ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ। ਤੇ ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਵਿੱਚ ਪ੍ਰਵੀਨ ਬਾਂਸਲ ਜੀ ਨੇ, ਜਿਨ੍ਹਾਂ ਦੀ ਆਪਣਾ ਇੰਸਟੀਚਿਊਟ ਹੈ ਅਭਿਮਨਿਊ ਆਈਏਐਸ। 1999 ਦੇ ਵਿੱਚ ਇਹ ਖੁੱਲ੍ਹਿਆ ਸੀ ਤੇ ਜਿਹੜਾ ਲਗਭਗ ਹੁਣ ਤੱਕ 2500 ਤੋਂ ਪਲੱਸ ਜਿਹੜੇ ਹੈ ਉਹ ਅਫਸਰ ਜਿਹੜੇ ਆ ਉਹ ਬਣਾ ਚੁੱਕਾ ਹੈ। ਹੁਣ ਤੱਕ ਇਹਨਾਂ ਨੇ 2500 ਤੋਂ ਪਲੱਸ ਜਿਹੜੇ ਆਫੀਸਰ ਉਹ ਬਣਾ ਚੁੱਕੇ ਨੇ, ਚਾਹੇ ਉਹ ਬੱਚਿਆਂ ਨੇ ਆਈਪੀਐਸ ਕੀਤਾ ਹੋਵੇ, ਚਾਹੇ ਆਈਏਐਸ ਤੇ ਚਾਹੇ ਪੀਸੀਐਸ ਕਲੀਅਰ ਕਰਕੇ ਉਹ ਚੱਲੇ ਹੋਣ। ਅੱਜ ਇਹਨਾਂ ਨਾਲ ਮੈਂ ਪਿੱਛੇ ਜਿਹੇ ਮੁਲਾਕਾਤ ਕੀਤੀ ਤੇ ਮੈਂ ਕਿਹਾ ਵੀ ਅਸੀਂ ਬਾਰਡਰ ਬੈਲਟ ਤੇ ਆਉਂਦੇ ਆ ਤੇ ਸਾਡੀ ਥੋੜ੍ਹੇ ਕੁਝ ਜਿਹੜੀ ਹੈ ਉਹ ਕੁਝ ਬੱਚਿਆਂ ਦੀ ਆਰਥਿਕ ਸਥਿਤੀ ਜਿਹੜੀ ਉਹ ਠੀਕ ਨਹੀਂ ਹੈਗੀ, ਤੇ ਉਹਦੇ ਵਿੱਚ ਤੁਸੀਂ ਸਾਡਾ ਕੀ ਯੋਗਦਾਨ ਕਰ ਸਕਦੇ ਹੋ ਕਿ ਸਾਡੇ ਬੱਚੇ ਜਿਹੜੇ ਆ ਉਹ ਪੀਸੀਐਸ ਕਰਕੇ ਤੇ ਕੋਈ ਐਸਡੀਐਮ ਬਣੇ, ਕੋਈ ਡੀਐਸਪੀ ਬਣੇ, ਕੋਈ ਤਹਿਸੀਲਦਾਰ ਬਣੇ, ਕੋਈ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਇੰਸਪੈਕਟਰ ਬਣੇ, ਚਾਹੇ ਕੋਈ ਬੀਡੀਪੀਓ ਬਣੇ, ਐਵੇਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਜੌਬਸ ਆ ਜਿਹੜੀਆਂ ਪੀਸੀਐਸ ਕਰਕੇ ਕਰ ਸਕਦੇ ਆ। ਤੇ ਪੀਸੀਐਸ ਦਾ ਇੱਕ ਬੜਾ ਵੱਡਾ ਹਊਆ ਸਾਡੇ ਇਲਾਕੇ 'ਚ ਬਣਾਇਆ ਗਿਆ, ਜਾਂ ਸਾਡੇ ਮਤਲਬ ਓਨੀ ਨੌਲੇਜ ਨਹੀਂ ਹੈਗੀ ਕਿ ਬਹੁਤ ਵੱਡਾ ਕੋਰਸ ਹੁੰਦਾ, ਸ਼ਾਇਦ ਕਿਤੇ ਪਤਾ ਨਹੀਂ ਕਿੰਨਾ ਕੁ ਔਖਾ ਹੁੰਦਾ, ਪਤਾ ਨਹੀਂ ਕਿੰਨਾ ਲੰਮਾ ਕੋਰਸ ਹੋਊਗਾ, ਕਿੰਨਾ ਖਰਚਾ ਹੋਊਗਾ। ਸੋ ਉਹਦੀ ਜਾਗ ਲਾਉਣ ਦੇ ਲਈ ਅਸੀਂ ਇਹ ਜਿਹੜੀ ਸ਼ੁਰੂਆਤ ਕੀਤੀ ਹੈ ਤੇ ਇਹਨਾਂ ਨਾਲ ਮੈਂ ਮੁਲਾਕਾਤ ਕੀਤੀ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਬਿਲਕੁਲ ਖਿੜੇ ਮੱਥੇ ਇਹਨਾਂ ਨੇ ਸਵਾਗਤ ਕੀਤਾ ਕਿ ਅਸੀਂ ਤੁਹਾਡੇ ਇਲਾਕੇ ਲਈ, ਤੁਹਾਡੇ ਜ਼ਿਲ੍ਹੇ ਦੇ ਲਈ ਇਹ ਉਪਰਾਲਾ ਕਰਾਂਗੇ ਕਿ ਅਸੀਂ ਪੀਸੀਐਸ ਦੀ ਜਿੰਨੀ ਵੀ ਆਨਲਾਈਨ ਤਿਆਰੀ ਜਿਹੜੀ ਹੈ ਕਰਾਉਂਦੇ ਹਾਂ, ਜਿਵੇਂ ਉੱਥੇ ਪ੍ਰੋਗਰਾਮ ਚੱਲਣਗੇ, ਉਹ ਸਾਰੇ ਆਨਲਾਈਨ ਇੱਥੇ ਚੱਲਣਗੇ। ਤੇ ਜਿਹੜੇ ਵੀ ਦੇ ਹਿਸਾਬ ਨਾਲ ਜਿਨ੍ਹਾਂ ਦੀ ਆਰਥਿਕ ਸਥਿਤੀ ਕਮਜ਼ੋਰ ਆ, 3 ਲੱਖ ਤੋਂ ਥੱਲੇ ਜਿਨ੍ਹਾਂ ਦੀ ਇਨਕਮ ਹੈ, ਉਹ ਸਾਰੇ ਬੱਚਿਆਂ ਨੂੰ ਅਸੀਂ ਇਹ ਜਿਹੜਾ ਲਿੰਕ ਆ ਉਹ ਫ੍ਰੀ ਦੇਵਾਂਗੇ ਤੇ ਉਹ ਬੱਚੇ ਬਣ ਸਕਦੇ ਨੇ। ਇਸ ਤੋਂ ਇਲਾਵਾ ਜੇ ਬਾਈ ਚਾਂਸ ਕਿਸੇ ਵੇਲੇ 100 ਮਜਬੂਰੀਆਂ ਨੇ ਕਿਸੇ ਹੋਰ ਇਨਸਾਨ ਦੀਆਂ ਵੀ, ਕੋਈ ਇੱਕ ਦੋ ਬੰਦਾ ਹੋਰ ਹੈਗਾ ਹੈ, ਭਾਵੇਂ ਉਹ ਇਨਕਮ ਇਹਦੇ ਵਿੱਚ ਕਮਜ਼ੋਰ ਨਹੀਂ ਹੈਗਾ, ਬਟ ਕੋਈ ਰੇਅਰ ਚਾਂਸ ਇੱਦਾਂ ਦਾ, ਤਾਂ ਉਹਨੂੰ ਵੀ ਮੌਕਾ ਜਿਹੜਾ ਉਹ ਦਿੱਤਾ ਜਾਊਗਾ ਇਹਦੇ ਵਿੱਚ। ਤੇ ਇਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ, ਉਹਦੇ ਲਈ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਤੁਸੀਂ ਵੀ ਸਾਰੇ ਆਏ, ਉਹਦੇ ਲਈ ਵੀ ਤੁਹਾਡਾ ਸਾਰਾ ਜਿਹੜਾ ਧੰਨਵਾਦ ਕਰਦਾ ਹਾਂ। ਤੇ ਜਿਹੜੀ ਆਪਾਂ ਗੱਲ ਕਰਦੇ ਹੁੰਦੇ ਸਾਂ ਕਿ ਬਦਲਾਅ ਗਲੀਆਂ ਨਾਲੀਆਂ ਤੱਕ ਹੀ ਰਹਿੰਦਾ ਹੈ, ਛੱਪੜਾਂ ਤੱਕ ਰਹਿੰਦਾ ਹੈ, ਅੱਜ ਇਹ ਵੱਡੀ ਤਸਵੀਰ ਹੈ ਇਤਿਹਾਸ ਦੇ ਵਿੱਚ। ਮੈਨੂੰ ਲੱਗਦਾ ਹੈ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਤੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਵੀ ਨਹੀਂ ਮੈਨੂੰ ਲੱਗਦਾ ਅਜੇ ਤੱਕ ਇੱਦਾਂ ਹੋਇਆ ਹੋਊਗਾ ਕਿ ਕਿਸੇ ਇੰਸਟੀਚਿਊਟ ਨੇ ਆ ਕੇ ਕਿਹਾ ਹੋਵੇ ਕਿ ਅਸੀਂ ਫ੍ਰੀ ਜਿਹੜਾ ਵਾ ਉਹ ਤਿਆਰੀ ਤੁਹਾਡੇ ਬੱਚਿਆਂ ਨੂੰ ਪੀਸੀਐਸ ਦੀ ਜਿਹੜੀ ਉਹ ਕਰਾਵਾਂਗੇ, ਤੇ ਜਾਂ ਕਿਸੇ ਪੋਲੀਟੀਕਲ ਪਾਰਟੀ ਨੇ ਜਾਂ ਕਿਸੇ ਐਮਐਲਏ ਨੇ ਇੱਦਾਂ ਜਿਹੜਾ ਉਹ ਕੀਤਾ ਹੋਵੇ। ਸੋ ਤੁਸੀਂ ਵੀ ਸਾਨੂੰ ਸਾਰੇ ਅਸੀਸਾਂ ਦਿਓ ਤੇ ਅਸੀਂ ਬੱਚਿਆਂ ਨੂੰ ਅਫਸਰ ਬਣਾ ਕੇ ਉਹਨਾਂ ਤੋਂ ਵੀ ਅਸੀਸਾਂ ਲੈਣਾ ਚਾਹੁੰਦੇ ਹਾਂ ਕਿ ਵਾਕਈ ਜੇ ਉਹਨਾਂ ਨੇ ਸਾਨੂੰ ਚੁਣਿਆ ਤੇ ਅਸੀਂ ਉਹਨਾਂ ਲਈ ਜਿਹੜਾ ਉਹ ਸਹੀ ਕੰਮ ਕਰ ਰਹੇ ਹਾਂ। ਤੇ ਆਸ ਕਰਦਾ ਕਿ ਸਾਡੇ ਜ਼ਿਲ੍ਹੇ ਦੇ ਬੱਚੇ ਜਿਹੜੇ ਉਹ ਵੱਧ ਤੋਂ ਵੱਧ ਪੜ੍ਹ ਕੇ ਜਿਹੜੇ ਇਹ ਜਿਹੜੀਆਂ ਫਿਲਮਾਂ ਆਫੀਸਰ ਦੱਸਿਆ ਗਿਆ ਬਣ ਸਕਦੇ ਨੇ, ਉਹ ਬਣਨਗੇ।
ਦੇ ਨਾਲ ਨਾਲ ਜਦੋਂ ਆਨਲਾਈਨ ਕੋਰਸ ਕਰੇਗਾ ਤੇ ਜੇ ਉਹ 3 ਸਾਲ ਦੀ ਗ੍ਰੈਜੂਏਸ਼ਨ ਕਰਦਾ ਹੈ ਤਾਂ ਵੇਖੋ, ਲਗਭਗ ਜੇ ਖੁੱਲ੍ਹਾ ਜਿਹਾ ਵੀ ਕਰੀਏ ਤਾਂ ਚਾਰ ਕੋਈ ਇੰਸਟੀਚਿਊਟ ਅਲੱਗ-ਅਲੱਗ ਨੇ, ਕੋਈ 6 ਮਹੀਨੇ ਟ੍ਰੇਨਿੰਗ ਕਰਾਉਂਦਾ ਹੈ, ਕੋਈ ਸਾਲ 'ਚ ਕਰਾਉਂਦਾ ਹੈ, ਉਹ ਅਲੱਗ ਹੈ, ਬੱਚੇ ਤੇ ਡਿਪੈਂਡ ਆ। ਪਰ ਜੇ ਮੈਂ ਕਹਿੰਦਾ ਤਿੰਨ ਵਾਰ ਵੀ ਕਰ ਲਏ ਉਦੋਂ ਤੱਕ ਉਹ, ਤੇ ਗ੍ਰੈਜੂਏਸ਼ਨ ਕਰਦੇ ਹੀ ਉਹ ਪੇਪਰ ਦੇਵੇ ਤੇ ਉਹ ਬੰਦੇ ਦੇ ਜਿਹੜਾ ਆਫੀਸਰ ਬਣਨ ਦੇ ਚਾਂਸ ਬੜੇ ਹੋ ਜਾਣਗੇ, ਜਦੋਂ ਕਿ ਇੱਕਦਮ ਗ੍ਰੈਜੂਏਸ਼ਨ ਕਰਕੇ ਫਿਰ ਅੱਗੇ ਸਾਲ ਵੀ ਖਰਾਬ ਹੁੰਦੇ ਕਈ ਵਾਰ। ਸੋ ਉਹਨਾਂ ਨੂੰ ਵੀ ਆਪਾਂ ਜਿਹੜਾ ਉਹ ਕਰਾਂਗੇ। ਸਾਡੇ ਵਿੱਚ ਸਾਡੇ DO ਸਾਹਿਬ ਸਾਰੇ ਬੈਠੇ ਨੇ, ਇਹਨਾਂ ਦਾ ਵੀ ਧੰਨਵਾਦ ਕਰਦਾ। ਆਏ ਨੇ, ਸਾਡੇ DPRO ਸਾਹਿਬ ਆਏ ਨੇ ਤੇ ਅਸੀਂ ਇਹਨਾਂ ਰਾਹੀਂ ਵੀ ਬੱਚਿਆਂ ਨੂੰ ਜਿਹੜਾ ਹੋਰ ਗਾਈਡ ਕਰਨ ਦੀ ਅੱਗੇ ਕੋਸ਼ਿਸ਼ ਕਰਾਂਗੇ ਕਿ ਇਸ ਢੰਗ ਨਾਲ ਆਪਾਂ PCS ਬਣਦੇ ਆ, ਐਵੇਂ IAS ਬਣਦੇ ਆ, ਐਵੇਂ ਬਣਦੇ ਆ। ਤੇ ਸਰਕਾਰ ਨੇ ਵੀ ਕਿਹਾ ਕਿ ਅਸੀਂ ਇੰਸਟੀਚਿਊਟ ਜਿਹੜੇ ਆ ਉਹ ਖੋਲ੍ਹਾਂਗੇ, ਜਿਹੜੇ ਬੱਚਿਆਂ ਨੂੰ ਜਿਹੜੇ ਆ ਉਹਨਾਂ ਦੇ ਮੁਕਾਮ ਤੱਕ ਪਹੁੰਚਾਉਣਗੇ। ਸੋ ਤੁਸੀਂ ਸਾਰੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਂ ਚਾਹੁੰਦਾ ਕਿ ਅਸੀਂ ਇਸ ਸਾਲ 25 ਸਾਲਾ ਮਨਾ ਰਹੇ ਹਾਂ ਜੀ। ਅਸੀਂ 25 ਸਾਲਾ ਮਨਾ ਰਹੇ ਹਾਂ ਤੇ 25 ਸਾਲਾਂ 'ਚ ਸੋਚ ਰਹੇ ਸੀ ਕੀ ਕਰਨਾ ਚਾਹੀਦਾ 25 ਸਾਲਾਂ ਤੇ, ਸਿਲਵਰ ਜੁਬਲੀ ਬੜੀ ਗੱਲ ਹੁੰਦੀ ਹੈ। ਤੇ ਮਨ 'ਚ ਖਿਆਲ ਆਇਆ ਕਿ ਰਾਦਰ ਦੈਨ ਆਪਾਂ ਐਵੇਂ ਹੀ ਫੰਕਸ਼ਨ ਕਰੀਏ ਬੜੇ ਬੜੇ, ਇਹ ਕਰੀਏ, ਉਹ ਕਰੀਏ, ਤਾਂ ਆਪਾਂ ਬੱਚਿਆਂ ਨੂੰ ਗਿਫਟ ਦਈਏ। ਮੈਂ ਵੀ ਪੰਜਾਬ ਤੋਂ ਹੀ ਬਿਲੋਂਗ ਕਰਦਾ ਤੇ ਮਨ 'ਚ ਇਹ ਆਇਆ ਕਿ ਸਭ ਤੋਂ ਵਧੀਆ ਗਿਫਟ ਜਿਹੜੀ ਬੱਚਿਆਂ ਨੂੰ ਹੋ ਸਕਦੀ ਹੈ, ਉਹ ਇਹ ਹੋ ਸਕਦੀ ਹੈ ਕਿ ਬੱਚਿਆਂ ਨੂੰ ਇਸ ਤਰ੍ਹਾਂ ਦੀ ਐਨਵਾਇਰਮੈਂਟ ਦਿੱਤਾ ਜਾਵੇ ਜਿੱਥੇ ਬੱਚੇ ਖੁੱਲ੍ਹ ਕੇ ਤਿਆਰੀ ਕਰ ਸਕਣ। ਤੇ ਸਾਡਾ ਅਭਿਮਨਿਊ ਦਾ ਨਾਮ 25 ਸਾਲਾਂ ਤੋਂ ਕੁਆਲਿਟੀ ਨਾਲ ਜੁੜਿਆ ਹੋਇਆ ਹੈ ਤੇ PCS ਤਾਂ ਕਿੰਨੇ ਹੀ ਹੈ ਪੰਜਾਬ 'ਚ, ਕੋਈ ਗਿਣਤੀ ਹੈ ਹੀ ਨਹੀਂ। ਤੇ ਫਿਰ ਮਨ 'ਚ ਆਇਆ ਤੇ ਅਸੀਂ ਇਹ ਸੋਚ ਰਹੇ ਸੀ ਗੱਲ ਇਹ, ਤੇ ਫਿਰ MLA ਸਾਹਿਬ ਦਾ ਇੱਕਦਮ ਅਚਾਨਕ ਹੀ ਫੋਨ ਆਇਆ ਕਿ ਜੀ ਇਹ ਤੁਸੀਂ ਇਸ ਤਰ੍ਹਾਂ ਸੋਚ ਰਹੇ ਹੋ, ਇਹ ਗੱਲ ਕਰ ਰਹੇ ਹੋ, ਤੁਹਾਡਾ ਦੇਖਿਆ ਸੀ ਅਸੀਂ। ਤੇ ਮੈਨੂੰ ਬੜੀ ਹੈਰਾਨੀ ਹੋਈ। ਮੈਂ ਕਿਹਾ ਅੱਛਾ, ਮਤਲਬ ਪੋਲੀਟੀਕਲ ਲੈਵਲ ਤੇ ਵੀ ਇਹ ਸੋਚ ਹੋ ਸਕਦੀ ਹੈ ਕਿ ਆਪਾਂ ਬੱਚਿਆਂ ਨੂੰ ਇਸ ਤਰ੍ਹਾਂ ਇੰਗੇਜ ਕਰੀਏ, because ਕਾਫੀ ਮਿਹਨਤ ਲੱਗਦੀ ਹੈ ਇਸ ਚੀਜ਼ 'ਤੇ। ਬੱਚਿਆਂ ਨੂੰ ਤੁਸੀਂ ਤਿਆਰੀ ਕਰੋ, ਤੁਹਾਡਾ ਕਰੀਅਰ ਬਣ ਸਕਦਾ ਹੈ, ਤੁਹਾਨੂੰ ਨੌਕਰੀ ਮਿਲ ਸਕਦੀ ਹੈ ਤੇ ਇੰਨੀਆਂ ਨੌਕਰੀਆਂ ਹੈ। ਤੇ ਉਹ ਇਹਨਾਂ ਦਾ ਉਪਰਾਲਾ ਜਿਹੜਾ ਸੀਗਾ, ਮੈਂ ਬੜਾ ਖੁਸ਼ ਹੋਇਆ। ਫਿਰ ਮੈਂ ਚੰਡੀਗੜ੍ਹ ਇਹਨਾਂ ਨਾਲ ਮਿਲਿਆ ਤੇ ਇਹਨਾਂ ਦੀ ਜਿਹੜੀ ਪੋਜ਼ਿਟਿਵ ਅਪਰੋਚ ਹੈ ਤੇ ਜਿਹੜੀ ਪ੍ਰੋਐਕਟਿਵਨੈਸ ਦੇਖ ਕੇ ਮੈਂ ਬਹੁਤ ਹੀ ਮੋਟੀਵੇਟਡ ਆਪ ਹੀ ਹੋ ਗਿਆ।
Thank you.
ਕਿ ਇਸ ਤਰ੍ਹਾਂ ਜੇ ਇਹ ਇੰਨਾ ਕੰਮ ਕਰ ਸਕਦੇ ਆ ਤਾਂ ਫਿਰ ਅਸੀਂ ਤਾਂ 25 ਸਾਲ ਤੋਂ ਅਸੀਂ ਕੰਮ ਕਰ ਰਹੇ ਹਾਂ, ਪੈਸੇ ਬਹੁਤ ਕਮਾਏ ਆ ਤੇ ਅਸੀਂ ਵੀ ਤਾਂ ਕੁਝ ਕਰ ਸਕਦੇ ਹਾਂ ਸੁਸਾਇਟੀ ਵਾਸਤੇ। ਤੇ ਇਹਨਾਂ ਦੀ ਮੋਟੀਵੇਸ਼ਨ ਸੀ ਕਿ ਇਹਨਾਂ ਨੇ ਕਿਹਾ ਨਹੀਂ ਜੀ ਤੁਸੀਂ, ਪਹਿਲਾਂ ਅਸੀਂ BPL ਰੱਖਿਆ ਸੀ ਤੇ ਇਹਨਾਂ ਨੇ ਮੈਨੂੰ ਕਨਵਿੰਸ ਕੀਤਾ ਕਿ ਨਹੀਂ, BPL ਨਹੀਂ, ਤੁਸੀਂ ਹੋਰ ਵਧਾਓ ਇਹਨੂੰ। ਤੇ ਫਿਰ ਅਸੀਂ 3 ਲੱਖ ਕਰਤੀ ਇਹ ਕਿ ਚਲੋ ਹੋਰ ਆਉਣਗੇ ਬੱਚੇ, ਕੋਈ ਗੱਲ ਨਹੀਂ। ਤੇ ਇਹ ਇਸ ਤਰ੍ਹਾਂ ਇਹ ਪ੍ਰੋਗਰਾਮ ਦੇ ਵਿੱਚ ਬੇਸਿਕਲੀ ਜੀ ਕੀ ਹੈ ਕਿ ਕੋਈ ਵੀ ਜਿਹੜਾ ਕੰਪੀਟੀਟਿਵ ਐਗਜ਼ਾਮ ਹੁੰਦਾ ਹੈ, ਉਹਦੇ ਵਿੱਚ ਆਪਾਂ ਜਨਰਲ GK ਪੜ੍ਹਨੀ ਹੁੰਦੀ ਹੈ, ਆਪਾਂ ਮੈਥਮੈਟਿਕ ਕੁਆਂਟ ਪੜ੍ਹਨਾ ਹੁੰਦਾ ਹੈ, ਲੌਜੀਕਲ ਇੰਗਲਿਸ਼, ਇਹ ਚਾਰ ਚੀਜ਼ਾਂ ਹੁੰਦੀਆਂ ਜੀ, ਠੀਕ ਹੈ। ਅਸੀਂ ਬੇਸਿਕਲੀ ਇਹ ਪ੍ਰੋਗਰਾਮ ਦੇ ਰਹੇ ਹਾਂ ਬੱਚਿਆਂ ਨੂੰ ਕਿ ਅਸੀਂ ਉਹਨਾਂ ਨੂੰ PCS level ਦੀ ਤਿਆਰੀ ਹੌਲੀ ਹੌਲੀ ਕਰਾ ਦੇਣੀ ਹੈ।
ਤੇ ਉਸ ਤਿਆਰੀ ਦੇ ਨਾਲ ਜਿਹੜਾ ਬੱਚਾ ਹੈ, ਪੂਰੇ ਜਿਹੜੇ ਪੀਸੀਐਸ ਦੀ ਪੋਸਟਾਂ ਹੈ, ਲਾਈਕ ਐਸਡੀਐਮ ਹੋ ਗਈ, ਆਪਣੀ ਈਟੀਓ ਹੋ ਗਈ, ਹੋਰ ਸਾਰੀਆਂ ਪੋਸਟਾਂ ਹੋ ਗਈਆਂ, cooperative inspector, excise inspector, banking, SSC, ਕਿਸੇ ਦਾ ਵੀ ਪੇਪਰ ਦੇ ਸਕਦਾ ਬੱਚਾ। ਜੇ ਸਾਡੇ ਨਾਲ ਸਾਲ ਜੁੜ ਗਿਆ ਬੱਚਾ, ਤਾਂ ਉਹ ਹੌਲੀ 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 ਉਸ ਲੈਵਲ ਤੇ ਪਹੁੰਚ ਜਾਏਗਾ ਕਿ ਉਹ ਉਹਦੇ ਵਿੱਚ ਆਪਣਾ ਇਹ ਚੰਡੀਗੜ੍ਹ 'ਚ ਬੈਚ ਚੱਲੇਗਾ, ਉਹ ਲਾਈਵ ਕਲਾਸ ਬੱਚੇ ਨੂੰ ਮਿਲੇਗੀ ਤੇ ਬੱਚਾ ਲਾਈਵ ਕਲਾਸ ਤੋਂ ਬਾਅਦ ਉਹ ਰਿਕਾਰਡਿੰਗ ਵੀ ਸੁਣ ਸਕਦਾ ਹੈ।
ਲਾਈਵ ਕਲਾਸ ਦੀ ਟਾਈਮਿੰਗ ਕਿੰਨੀ ਹੋਏਗੀ, ਜਿਵੇਂ ਬੱਚੇ ਨੂੰ ਸਟਾਰਟ ਬੈਚ ਕਰਵਾਇਆ ਜਾਂਦਾ ਹੈ?
ਟਾਈਮਿੰਗ 3 ਘੰਟੇ ਦੀ ਕਲਾਸ ਹੈ ਡੇਲੀ।
ਸਰ, ਉਹਦੇ ਲਈ ਤੁਸੀਂ ਲਿੰਕ ਸ਼ੇਅਰ ਕਰੋਗੇ ਕੀ ਕੀ?
ਲਿੰਕ ਸ਼ੇਅਰ ਹੋਏਗਾ, ਬੱਚੇ ਨੂੰ ਮੈਸੇਜ ਜਾਏਗਾ, ਬੱਚੇ ਨੂੰ ਮੇਲ ਜਾਏਗੀ ਕਿ ਹਾਂ, ਇਹ ਕਲਾਸ ਤੁਹਾਡੀ ਇੰਨੇ ਵਜੇ ਹੈ। ਇੱਕ ਬੱਚੇ ਦੀ ਕਮਿਊਨਿਟੀ ਬਣ ਜਾਏਗੀ ਤੇ ਕਮਿਊਨਿਟੀ ਵਿੱਚ ਬੱਚਾ ਐਡ ਹੋ ਜਾਏਗਾ। ਡੇਲੀ ਉਸ WhatsApp community ਵਿੱਚ ਅਸੀਂ ਲਿੰਕ ਦੇਵਾਂਗੇ ਲੈਕਚਰ ਦਾ, ਤਾਂ ਕਿ ਬੱਚੇ ਨੂੰ ਕੋਈ ਇਸ ਤਰ੍ਹਾਂ ਨਾ ਹੋਵੇ ਕਿ ਲੈਕਚਰ ਨਹੀਂ ਹੋ ਪਾ ਰਿਹਾ। ਨਾਲੇ ਲੇਟੈਸਟ ਟੈਕਨੋਲੋਜੀ ਹੈ, ਕੋਈ ਇੰਨਾ ਡਾਟਾ ਵੀ ਨਹੀਂ ਲੱਗਦਾ। ਲਾਈਵ ਕਲਾਸ ਚੱਲੇਗੀ, ਇੰਨਾ ਡਾਟਾ ਵੀ ਨਹੀਂ ਖਰਚ ਹੁੰਦਾ।
ਅਪਲਾਈ ਕਿੱਦਾਂ ਕਰੇਗਾ ਜੀ?
ਪਹੁੰਚ ਕਿੱਦਾਂ ਕਰੇ ਜਿਹੜਾ ਕਿਸੇ ਨੇ ਕਰਨੀ ਹੈ, ਪਹੁੰਚ ਕਿੱਦਾਂ ਕਰਨਾ?
ਮੈਂ ਦੱਸ
ਉਹ ਦੱਸਣਗੇ। ਤੇ ਆਪਣਾ ਇਹ ਸਾਰਾ ਪ੍ਰੋਗਰਾਮ ਹੈ ਪੂਰਾ ਜਿਹੜਾ ਅਸੀਂ ਬੱਚਿਆਂ ਨੂੰ ਦੇ ਰਹੇ ਹਾਂ।
ਸਰ, 3 ਲੱਖ ਤੋਂ ਉੱਪਰ ਜਿਹਦੀ ਮਤਲਬ ਇਨਕਮ ਆ ਜਿਹਦੇ ਮਾਤਾ ਪਿਤਾ ਦੀ, ਉਹਨੂੰ ਕੀ ਚਾਰਜੇਸ ਕੀਤੇ ਜਾਣਗੇ?
ਦੇਖੋ ਜੀ, ਉਹ ਤਾਂ ਇਹ ਸੋਚਿਆ ਨਹੀਂ ਅਜੇ ਕੁਝ, ਉਹ ਤਾਂ ਐਮਐਲਏ ਸਾਹਿਬ ਜੋ।